ਜਿੰਨੇ ਵੀ ਇਹ Karamjit Anmol ਦਾ ਜਿਹੜਾ ਕਿ ਪ੍ਰਚਾਰ ਕਰਕੇ ਆਏ ਨੇਗੇ, ਇਹਨਾਂ ਦੇ ਛਿੱਤਰ ਫੇਰ ਰੇਟ ਕਰੋ।
ਵੋਟਾਂ ਦੇ ਦਿਨਾਂ ਨੂੰ ਚੱਲਦਿਆਂ ਭਾਨਾ ਸਿੱਧੂ ਨੇ Karamjit Anmol ਤੇ ਸਾਧਿਆ ਨਿਸ਼ਾਨਾ, ਕਿਹਾ ਕਿ ਇਹਨਾਂ ਨਚਾਰਾਂ ਨੂੰ ਤੁਸੀਂ ਵੋਟ ਬਿਲਕੁਲ ਨਹੀਂ ਪਾਉਣੀ, ਪਾਉਣੀ ਆ ਤਾਂ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਾਓ, ਜੋ Karamjit Anmol ਦਾ ਸਾਥ ਦੇ ਰਹੇ ਨੇ, ਜਿਵੇਂ ਕਿ gippy grewal, ਮੈਂਡੀ ਟੱਕਰ ਅਤੇ ਹੋਰ ਕਈ ਪੰਜਾਬੀ ਕਲਾਕਾਰ ਉਹਨਾਂ ਦਾ ਪ੍ਰਚਾਰ ਕਰ ਰਹੇ ਨੇ। ਬਾਕੀ ਹੋਰ ਕੀ ਕੀ ਗੱਲਾਂ ਆਖੀਆਂ ਭਾਨਾ ਸਿੱਧੂ ਨੇ, ਆਓ ਤੁਹਾਡੇ ਨਾਲ ਵੀਡੀਓ ਕਲਿੱਪ ਸਾਂਝੀ ਕਰਦੇ ਹਾਂ।
ਉਹ ਜਲੂਸ ਕੱਢੋ ਇਹਨਾਂ ਦਾ। ਇਹਨਾਂ ਨੂੰ ਕਦੇ ਜੇ ਪ੍ਰਚਾਰ ਕਰਨਾ, ਇਹ ਉਹਨਾਂ ਦਾ ਪ੍ਰਚਾਰ ਕਰੋ ਜਿਨ੍ਹਾਂ ਨੇ ਪੰਜਾਬ ਲਈ ਲੜੇ ਨੇਗੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਲਾਕਾਰਾਂ ਨੂੰ? ਇਹ ਝਾੜੂ ਨੇ ਸਾਡੇ ਉੱਪਰ ਨਜਾਇਜ਼ ਪਰਚੇ ਪਾਏ। ਅਸੀਂ ਪੰਜਾਬ ਲਈ ਨਸ਼ਾ ਬੰਦ ਕਰਾਉਣ ਲਈ ਲੜ ਰਹੇ ਹਾਂ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਲੜ ਰਹੇ ਹਾਂ। ਇਹਨਾਂ ਕਲਾਕਾਰਾਂ ਨੂੰ ਡੱਕਾ ਸ਼ਰਮ ਨਹੀਂ ਆ ਰਹੀ ਕਿ ਉਸ ਭੰਡ ਦਾ ਪ੍ਰਚਾਰ ਕਰਨ ਲਈ ਜਾ ਰਹੇ ਜਿਹਨੂੰ ਪੰਜਾਬ ਦੇ ਮੁੱਦੇ ਨਹੀਂ ਪਤਾ, ਜਿਹਨੂੰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਪਤਾ। ਠੀਕ ਆ, ਜਿੱਤ ਜੂ ਜਿੱਤ ਜਾਣ ਦੇ, ਸਾਨੂੰ ਪਤਾ ਹੈ ਕਿ ਇਹ ਹੋ ਸਕਦਾ ਵੀ ਉਧਰੋਂ ਜਿੱਤ ਜੇ, ਪਰ ਦੇਖਾਂਗੇ ਕਿੰਨਾ ਕੁ ਲੋਕ ਸਭਾ ਦੇ ਵਿੱਚ ਕੀ।